ਤਾਂ ਦੇਖੋ ਸਾਰਿਆਂ ਦੇ ਹੋ ਹੀ ਰਹੇ, ਗਲੇ ਖਰਾਬ ਹੋ ਰਹੇ ਨੇ, ਤਾਂ ਪਲੀਜ਼ ਨੋਟ ਕਰ ਲਓ ਕਾਪੀ ਪੈਨ ਲੈ ਕੇ। ਬਹੁਤ ਹੀ ਕਾਰਗਰ ਨੁਸਖਾ ਇਹ, ਅਸੀਂ ਘਰ ਦੇ ਵਿੱਚ ਆਮ ਇਹਨੂੰ ਯੂਜ਼ ਕਰਦੇ ਰਹਿੰਦੇ ਹਾਂ। 25 ਹਰੀਆਂ ਇਲਾਇਚੀਆਂ, 9 ਨਿੰਮ ਦੇ ਪੱਤੇ, ਆਪਣਾ ਨਿੰਮ ਜਿਹੜਾ ਹੁੰਦਾ ਹੈ ਡੇਕ ਵਰਗਾ, ਤੁਸੀਂ ਦੇਖੀ ਹੈ ਨਿੰਮ, 9 ਨਿੰਮ ਦੇ ਪੱਤੇ, ਤੇ ਇਹਦੇ ਵਿੱਚ 500 ml ਪਾਣੀ ਤੁਸੀਂ ਰੱਖ ਲੈਣਾ ਗਰਮ ਹੋਣ ਲਈ। 500 ml ਪਾਣੀ ਦੇ ਵਿੱਚ ਇੱਕ ਨਾ ਐਲੂਮੀਨੀਅਮ ਦਾ ਬਰਤਨ ਨਾ ਰੱਖਿਓ ਜਿਹਦੇ ਵਿੱਚ ਤੁਸੀਂ ਇਹਨਾਂ ਨੂੰ ਉਬਾਲੋਗੇ। ਇੱਕ ਐਲੂਮੀਨੀਅਮ ਦਾ ਤੇ ਇੱਕ ਨੌਨ ਸਟਿਕ, ਇਹ ਦੋਨੇ ਨਾ ਰੱਖਿਓ। ਸਟੀਲ 'ਚ ਰੱਖ ਲਓ, ਪਿੱਤਲ ਦੇ ਵਿੱਚ ਰੱਖ ਲਓ ਨਾ, ਤਾਂਬੇ ਦੇ ਵਿੱਚ ਵੀ ਨਾ ਰੱਖਿਓ। ਤਾਂ ਤੁਸੀਂ ਅੱਧਾ ਲੀਟਰ ਪਾਣੀ, ਉਹਦੇ ਵਿੱਚ 25 ਇਲਾਇਚੀਆਂ ਨੂੰ ਕੁੱਟ ਲੈਣਾ, ਨਿੰਮ ਦੇ ਪੱਤੇ ਤੁਸੀਂ ਇਸੇ ਤਰੀਕੇ ਦੇ ਨਾਲ ਪਾ ਦੇਣੇ ਆ, ਉਹਨੂੰ ਚੰਗੇ ਤਰੀਕੇ ਨਾਲ ਰਿੰਨਣਾ। ਜਦੋਂ ਉਹ 225 ml, ਜਿਵੇਂ ਕਿ ਪਾਈਆ ਪਾਣੀ ਰਹਿ ਜੇ ਨਾ, ਫਿਰ ਉਹਨੂੰ ਤੁਸੀਂ ਨੇ ਪੁਣ ਲੈਣਾ। ਪੁਣ ਕੇ ਜਿਹੜਾ ਉਹ ਪਾਣੀ ਹੈ, ਅਗਰ ਤੁਸੀਂ ਵੱਡੇ ਹੋ, ਜਿਵੇਂ ਕਿ 12 ਸਾਲ ਤੋਂ ਉੱਪਰ ਉੱਪਰੋਂ, ਉਹਨੂੰ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਤੁਸੀਂ ਨੇ ਪੀਣਾ ਹੈਗਾ। ਉਹੀ ਇੱਕੋ ਹੀ ਪਾਣੀ ਹੈ ਜਿਹੜਾ ਅੱਧਾ ਲੀਟਰ ਪਾਣੀ ਦੇ ਵਿੱਚੋਂ ਜਿਹੜਾ 250 ml ਪਾਣੀ ਰਹਿ ਗਿਆ ਨਾ, ਉਹਨੂੰ ਤੁਸੀਂ ਨੇ, ਸੌਰੀ, 200 ਹੈ ਨਾ, ਉਹਨੂੰ ਤੁਸੀਂ ਨੇ ਕਰ ਲੈਣਾ। ਪਾਈਆ ਪਾਣੀ ਰਹਿ ਗਿਆ, ਜਦ ਤੁਸੀਂ ਅੱਧੇ ਲੀਟਰ ਚੋਂ ਪਾਈਆ ਪਾਣੀ ਰਹਿ ਗਿਆ, ਤਾਂ ਤੁਸੀਂ ਨੇ ਉਹਨੂੰ ਤਿੰਨ ਟਾਈਮ ਕਰ ਲੈਣਾ ਹੈ। ਦੋ ਦੋ ਚਮਚ, ਤਿੰਨ ਤਿੰਨ ਚਮਚ ਉਹਦੇ ਹੋ ਜਾਣਗੇ। ਤਾਂ ਤੁਸੀਂ ਉਹਨਾਂ ਨੂੰ ਖੰਘ ਵਾਲੀ ਦਵਾਈ ਜਿੰਨੀ ਕੁ ਕੜਵੀ ਹੁੰਦੀ ਹੈ, ਓਨਾ ਕੁ ਕੜਵਾ ਹੋਊਗਾ। ਅਗਰ ਤੁਹਾਨੂੰ ਜ਼ਿਆਦਾ ਕੜਵਾ ਲੱਗਦਾ, ਜਿਵੇਂ ਬੱਚੇ ਨੇ ਨਹੀਂ ਪੀਂਦੇ, ਤਾਂ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਰਲਾ ਲੈਣਾ। ਇਹ ਇੰਨਾ ਜ਼ਿਆਦਾ ਪਾਵਰਫੁਲ ਨੁਸਖਾ ਹੈ, 3 ਦਿਨ ਪੀਣਾ ਹੈ। ਜਿਵੇਂ ਇੱਕ ਦਿਨ ਪਹਿਲਾਂ ਪੀ ਲਿਆ, ਫਿਰ ਅਗਲੇ ਦਿਨ ਪੀ ਲਿਆ, ਫਿਰ 3 ਦਿਨ ਲਗਾਤਾਰ ਪੀਣਾ ਹੈ। ਕੋਈ ਇਹਦਾ ਸਾਈਡ ਇਫੈਕਟ ਨਹੀਂ ਹੋਊਗਾ ਤੁਹਾਨੂੰ, ਪਰ ਤੁਹਾਨੂੰ ਬੁਖਾਰ, ਚਾਹੇ ਡੇਂਗੂ ਦਾ ਹੈ, ਚਾਹੇ ਕੋਈ ਵੀ ਬੁਖਾਰ ਹੈ, ਤੁਹਾਨੂੰ ਬੁਖਾਰ ਨਹੀਂ ਜ਼ਿੰਦਗੀ ਦੇ ਵਿੱਚ ਹੋਊਗਾ। ਇੰਨਾ ਜ਼ਿਆਦਾ ਪਾਵਰਫੁਲ ਨੁਸਖਾ ਇਹ।